ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੇ ਹਲਕਾ ਸਮਾਣਾ ਦੇ ਪਿੰਡ ਸਦਰਪੁਰ ਦੇ ਵਿੱਚ ਹਾਂ। ਸਦਰਪੁਰ ਦੇ ਵਿੱਚ ਸਾਡੇ ਅਨੁਸੂਚਿਤ ਜਾਤੀ ਸਮਾਜ ਦੇ ਨਾਲ ਮੀਟਿੰਗ ਕੀਤੀ ਹੈ, ਵਿਚਾਰਾਂ ਕੀਤੀਆਂ ਨੇ। ਸਾਨੂੰ ਸਾਡੀ ਐਜੂਕੇਸ਼ਨ ਪ੍ਰਤੀ, ਸਾਡੀ ਸੂਬੇ ਦੇ ਵਿੱਚ ਸਿਹਤ ਪ੍ਰਤੀ ਮਿਲਦੀਆਂ ਸੇਵਾਵਾਂ ਲਈ, ਸਾਡੇ ਨੌਕਰੀਆਂ ਦੇ ਵਿੱਚ ਰਾਖਵੇਂਕਰਨ ਲਈ ਔਰ ਸਾਡੇ ਬਣਦੇ ਮਜ਼ਦੂਰਾਂ ਦੇ ਹੱਕ ਹਕੂਕਾਂ ਦੇ ਲਈ ਵਿਚਾਰ ਚਰਚਾ ਹੋਈ ਹੈ, ਜਿਸ ਤੋਂ ਬਾਅਦ ਅੱਜ ਪਿੰਡ ਸਦਰਪੁਰ ਹਲਕਾ ਸਮਾਣਾ ਦੇ ਵਿੱਚ ਅਸੀਂ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਦੀ ਜਿਹੜੀ ਕਮੇਟੀ ਦਾ ਹੈਗਾ, ਉਹ ਅੱਜ ਜਿਹੜੀ ਹੈਗੀ ਆ ਚੁਣਨ ਲੱਗੇ ਆ, ਜਿਹਦੇ ਵਿੱਚ ਅਸੀਂ ਪ੍ਰਧਾਨ ਰਵੀ ਕੁਮਾਰ ਜੀ ਨੂੰ ਜਿਹੜਾ ਚੁਣਿਆ ਹੈ ਔਰ ਸੀਨੀਅਰ ਮੀਤ ਪ੍ਰਧਾਨ ਵੀਰਪਾਲ ਸਿੰਘ, ਮੀਤ ਪ੍ਰਧਾਨ ਗੁਰਤੇਜ ਸਿੰਘ, ਜਨਰਲ ਸਕੱਤਰ ਭੁਪਿੰਦਰ ਸਿੰਘ, ਜੁਆਇੰਟ ਸਕੱਤਰ ਜਸਵਿੰਦਰ ਕੌਰ ਔਰ ਸਕੱਤਰ ਸਾਡੇ ਲਖਵਿੰਦਰ ਸਿੰਘ, ਮੁੱਖ ਸਲਾਹਕਾਰ ਧਰਮਿੰਦਰ ਸਿੰਘ, ਪ੍ਰੇਮ ਸਿੰਘ, ਜਥੇਬੰਦ ਸਕੱਤਰ ਧਰਮਿੰਦਰ ਸਿੰਘ ਔਰ ਸਾਡੇ ਖਜ਼ਾਨਾ ਸਕੱਤਰ ਦਵਿੰਦਰ ਸਿੰਘ, ਗੁਰਦਿੱਤ ਸਿੰਘ, ਪ੍ਰਿਤਪਾਲ ਸਿੰਘ ਮੰਗੀ ਔਰ ਸਾਡੀਆਂ ਬੀਬੀਆਂ 'ਚ ਐਗਜ਼ੈਕਟਿਵ ਮੈਂਬਰ ਕੁਲਵੰਤ ਕੌਰ, ਹਰਜਿੰਦਰ ਕੌਰ, ਪਰਮਜੀਤ ਕੌਰ, ਜਰਨੈਲ ਸਿੰਘ, ਪੁਸ਼ਪਿੰਦਰ ਸਿੰਘ, ਕੇਸਰ ਸਿੰਘ, ਕਮਲਜੀਤ ਕੌਰ। ਸੋ ਇਹ ਸਾਰੇ ਜਿਹੜੇ ਹੈਗੇ ਨੇ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਦੇ ਝੰਡੇ ਹੇਠ, ਬਾਬਾ ਸਾਹਿਬ ਡਾਕਟਰ BR Ambedkar ਦੇ ਝੰਡੇ ਹੇਠ, ਬਾਬਾ ਸਾਹਿਬ ਡਾਕਟਰ BR Ambedkar ਦੀਆਂ ਸਿੱਖਿਆਵਾਂ ਨੂੰ, ਉਹਨਾਂ ਦੇ ਦਿੱਤੇ ਸਿਧਾਂਤਾਂ ਦੇ ਉੱਪਰ ਚੱਲ ਕੇ ਪਿੰਡ ਦੇ ਵਿੱਚ ਕਾਰਜ ਕਰਨਗੇ ਔਰ ਹਲਕੇ ਦੇ ਵਿੱਚ ਸਮਾਣੇ 'ਚ ਕਾਰਜ ਕਰਨਗੇ ਔਰ ਜ਼ਿਲ੍ਹੇ 'ਚ ਔਰ ਉਸ ਤੋਂ ਬਾਅਦ ਪੂਰੇ ਪੰਜਾਬ ਦੀਆਂ ਜਿਹੜੀਆਂ ਇਕਾਈਆਂ ਨੇ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਚੱਲਣਗੇ। ਸੋ ਸਾਰੇ ਸਾਥੀਆਂ ਨੂੰ, ਚੁਣੇ ਗਏ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਇਹ ਸਾਰਾ ਕੁਝ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਸੂਬੇਦਾਰ ਜਗਦੇਵ ਸਿੰਘ ਜੀ ਦੀ ਅਗਵਾਈ ਦੇ ਵਿੱਚ ਔਰ ਸਾਡੇ ਪੰਜਾਬ ਦੇ ਜਿਹੜੇ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਦੇ ਐਗਜ਼ੈਕਟਿਵ ਮੈਂਬਰ ਸਾਡੇ ਸਰਦਾਰਾ ਸਿੰਘ ਗੱਜੂ ਮਾਜਰਾ ਦੀ ਅਗਵਾਈ ਦੇ ਵਿੱਚ ਇਹ ਸਾਰਾ ਤੈਅ ਹੋਇਆ ਔਰ ਅੱਜ ਤੋਂ ਬਾਅਦ ਇਹ ਸਾਰੇ ਬਾਬਾ ਸਾਹਿਬ ਅੰਬੇਦਕਰ ਦੀ ਵਿਚਾਰਧਾਰਾ ਨਾਲ ਚੱਲਣਗੇ। ਔਰ ਜਿੱਥੇ ਕਿਤੇ ਸਾਡੇ ਹੱਕ ਅਧਿਕਾਰਾਂ ਦੀ ਗੱਲ ਹੈ, ਸਰਕਾਰਾਂ ਵੱਲੋਂ ਕਿੱਦਾਂ ਸਾਡੇ ਮਜ਼ਦੂਰਾਂ, ਕਿਰਤੀਆਂ ਲੋਕਾਂ ਦੇ ਹੱਕਾਂ ਦਾ ਘਾਣ ਕੀਤਾ ਜਾ ਰਿਹਾ, ਕਿੱਦਾਂ ਆ ਤਾਜੀ ਘਟਨਾ ਸੁਨਾਮ ਦੇ ਕੋਲ ਸਾਡੇ ਚਾਰ ਮਜ਼ਦੂਰ ਮਾਰੇ ਗਏ, ਲੇਕਿਨ ਲਗਾਤਾਰ ਸੰਘਰਸ਼ ਕਰਨਾ ਪੈ ਰਿਹਾ, ਲਗਾਤਾਰ ਸੜਕਾਂ ਤੇ ਉਹਨਾਂ ਦੀਆਂ ਦੇਹਾਂ ਰੱਖ ਕੇ, ਉਹਨਾਂ ਦੇ ਸਰੀਰ ਰੱਖ ਕੇ ਸਾਨੂੰ ਸਰਕਾਰ ਨੂੰ ਦੱਸਣਾ ਪੈ ਰਿਹਾ, ਲੇਕਿਨ ਸਰਕਾਰ ਦੇ ਕੰਨਾਂ ਤੇ ਮਜ਼ਦੂਰਾਂ ਲਈ, ਕਿਰਤੀਆਂ ਦੇ ਲਈ ਕੋਈ ਜਿਹੜਾ ਹੈਗਾ ਇੱਕ ਜਰਾ ਵੀ ਜਿੰਨੀ ਦਇਆ ਨਹੀਂ ਹੈਗੀ, ਜਰਾ ਜਿੰਨੀ ਵੀ ਜਿਹੜੀ ਹੈਗੀ ਆ ਉਹਨਾਂ ਦੇ ਅੰਦਰ ਸਾਡੇ ਮਜ਼ਦੂਰਾਂ ਲਈ ਮੋਹ ਨਹੀਂ ਹੈਗਾ, ਕਿਉਂਕਿ ਅਕਸਰ ਮੈਂ ਕਹਿੰਦਾ ਹੁੰਦਾ ਕਿ ਸਾਡੀ ਜਿਹੜੀ ਮਗਨਰੇਗਾ ਸਕੀਮ ਚੱਲ ਰਹੀ ਹੈ, ਉਹਦੇ 'ਚ 100 ਦਿਨ ਦਾ ਰੁਜ਼ਗਾਰ ਮਿਲ ਰਿਹਾ। ਉਹ ਰੁਜ਼ਗਾਰ 365 ਦਿਨ ਦਾ ਕਿਉਂ ਨਹੀਂ ਹੋ ਸਕਦਾ ਜਾਂ 200 ਦਿਨ ਦਾ, 300 ਦਿਨ ਦਾ ਕਿਉਂ ਨਹੀਂ ਹੋ ਸਕਦਾ? ਆਖਰ ਮਜ਼ਦੂਰ ਬਾਕੀ ਦਿਨ ਕਿੱਥੇ ਉਹ ਜਿਹੜੀ ਰੋਟੀ ਖਾਣਗੇ? ਮਜ਼ਦੂਰਾਂ ਦੇ ਬੀਮੇ ਨੇ ਜਿਹੜੇ, ਉਹ ਕਿਉਂ ਨਹੀਂ ਹੋ ਸਕਦੇ? ਕਿਉਂ ਅੱਜ ਸਾਨੂੰ ਸਾਡੀਆਂ ਮਜ਼ਦੂਰਾਂ ਦੀਆਂ ਮ੍ਰਿਤਕ ਦੇਹਾਂ ਸੜਕਾਂ ਤੇ ਰੱਖ ਕੇ ਪ੍ਰਦਰਸ਼ਨ ਕਰਨਾ ਪੈ ਰਿਹਾ? ਕਿਉਂ ਨਹੀਂ ਸਾਡੇ ਲੋਕਾਂ ਨੂੰ ਜਿਹੜਾ ਹੈਗਾ ਮੁਆਵਜ਼ਾ ਉਸ ਪਰਿਵਾਰ ਨੂੰ ਘੱਟੋ ਘੱਟ 50 ਲੱਖ ਦਾ ਦਿੱਤਾ ਜਾ ਰਿਹਾ, ਜੇ ਕੋਈ ਮਜ਼ਦੂਰ ਉਹ ਸੜਕ ਹਾਦਸੇ 'ਚ ਮਾਰਿਆ ਜਾ ਰਿਹਾ ਜਾਂ ਉੱਥੇ ਕੰਮ ਕਰਦਾ ਮਾਰਿਆ ਜਾ ਰਿਹਾ? ਬਹੁਤ ਸਾਰੇ ਮਜ਼ਦੂਰ ਨਾਭੇ ਦੇ ਵਿੱਚ ਮਨਰੇਗਾ 'ਚ ਕੰਮ ਕਰਦੇ ਕਰਦੇ ਟਰੈਕਟਰ ਚੜ੍ਹਾ ਕੇ ਮਾਰ ਦਿੱਤੇ ਗਏ। ਤਾਂ ਸਾਡੇ ਲੋਕਾਂ ਨੂੰ, ਗਰੀਬ ਸਮਾਜ ਦੇ ਕਿਰਤੀਆਂ ਮਜ਼ਦੂਰਾਂ ਨੂੰ ਕਿਉਂ ਸਰਕਾਰ ਇਗਨੋਰ ਕੀਤੀ ਜਾਂਦੀ ਹੈ, ਕਰ ਰਹੀ ਹੈ? ਔਰ ਸਰਕਾਰਾਂ ਬਣਾਉਣ ਦੇ ਵਿੱਚ ਮਜ਼ਦੂਰਾਂ ਦਾ, ਕਿਰਤੀਆਂ ਦਾ, ਇਹਨਾਂ ਗਰੀਬ ਸਮਾਜ ਦੇ ਲੋਕਾਂ ਦਾ ਅਹਿਮ ਯੋਗਦਾਨ ਹੈ। ਸੋ ਸਾਡੀ ਜਿਹੜੀ ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਪੰਜਾਬ ਦੇ ਲੋਕਾਂ ਨਾਲ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀ। ਭਗਵੰਤ ਮਾਨ ਸਾਹਿਬ, ਤੁਸੀਂ ਕਿਹਾ ਸੀ ਕਿ ਮੈਂ ਗਰੀਬਾਂ ਦੇ ਘਰਾਂ 'ਚ ਜਾ ਕੇ, ਗਰੀਬਾਂ ਦਾ ਲੜਕਾ ਬਣ ਕੇ, ਉਹਨਾਂ ਦਾ ਭਾਈ ਬਣ ਕੇ ਮੇਰਾ ਹਰਾ ਪੈਨ ਤੁਹਾਡੇ ਲਈ ਚੱਲੂਗਾ, ਪਰ ਆ 2.5 ਸਾਲ ਬੀਤ ਚੁੱਕੇ ਨੇ, ਨਾ ਜਿਹੜੇ ਸਾਡੇ ਗਰੀਬ ਲੋਕਾਂ ਨੂੰ ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਉਣ ਦਾ ਕੰਮ ਮੁਕੰਮਲ ਹੋਇਆ, ਨਾ ਸਾਡੇ ਮਨਰੇਗਾ ਦਿਹਾੜੀ ਦੀ ਜਿਹੜਾ ਹੈਗਾ ਵਾਧਾ ਕੀਤਾ ਗਿਆ। ਦਿੱਲੀ ਦੇ ਵਿੱਚ 700 ਤੋਂ ਵੱਧ ਦਿਹਾੜੀ ਮਿਲ ਰਹੀ ਹੈ, ਲੇਕਿਨ ਪੰਜਾਬ 'ਚ 303 ਰੁਪਏ ਦਿਹਾੜੀ। ਜਦੋਂ ਵਧਾਉਂਦੇ ਨੇ, ਉਹ 'ਚ 2 ਰੁਪਏ, 4 ਰੁਪਏ ਇਜ਼ਾਫਾ ਕਰਦੇ ਨੇ। ਇਹ ਵਿਤਕਰਾ ਕਿਉਂ? ਸਾਡੇ ਮਜ਼ਦੂਰਾਂ ਨਾਲ ਇਹ ਵਿਤਕਰਾ ਕਿਉਂ? ਸਾਡੇ ਮਜ਼ਦੂਰ ਸੜਕਾਂ ਤੇ ਮਰ ਰਹੇ ਨੇ, ਉਹਨਾਂ ਦਾ 50 ਲੱਖ ਦਾ ਬੀਮਾ ਕਿਉਂ ਨਹੀਂ ਹੋ ਸਕਦਾ? ਸਾਡੇ ਮਜ਼ਦੂਰਾਂ ਦੀਆਂ ਜਿਹੜੀਆਂ ਹੈਗੀਆਂ ਨੇ ਬੱਚਿਆਂ ਦਾ, ਉਹਨਾਂ ਦੀ ਐਜੂਕੇਸ਼ਨ ਦਾ ਕਿਉਂ ਨਹੀਂ ਪ੍ਰਬੰਧ ਕੀਤਾ ਜਾ ਸਕਦਾ? ਸੋ ਸਾਡੀ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਮਜ਼ਦੂਰਾਂ ਦੀਆਂ, ਸਰਕਾਰ ਦੋ ਬਜਟ ਸਰਕਾਰ ਨੇ ਪੇਸ਼ ਕੀਤੇ, ਲੇਕਿਨ ਇੱਕ ਧੇਲਾ ਵੀ ਜਿਹੜਾ ਮਜ਼ਦੂਰਾਂ ਦੇ ਲਈ ਨਹੀਂ ਰੱਖਿਆ। ਸੋ ਉਹਦੇ ਸਾਡੇ ਲਈ ਬੜੀ ਨਮੋਸ਼ੀ ਹੈ, ਨਿਰਾਸ਼ਾ ਸਰਕਾਰ ਪ੍ਰਤੀ ਕਿ ਇਸ ਮਜ਼ਦੂਰ ਵਰਗ ਨੂੰ ਹੁਣ ਸੋਚਣਾ ਪੈਣਾ ਕਿ ਸਾਡੀ ਕੌਣ ਭਲਾ ਕਰ ਸਕਦਾ, ਸਾਡੀ ਹੱਕ ਕਿਹੜੀ ਸਰਕਾਰ ਦੇ ਸਕਦੀ ਹੈ। ਸਾਨੂੰ ਉਸ ਵੱਲ ਨੂੰ ਜਿਹੜਾ ਹੈਗਾ ਵਧਣਾ ਚਾਹੀਦਾ ਹੈ। ਇਸ ਸਰਕਾਰ ਨੇ ਸਾਡੇ ਮਜ਼ਦੂਰਾਂ ਦਾ ਘਾਣ ਕੀਤਾ ਹੈ, ਸਾਡੇ ਲੋਕਾਂ ਨੂੰ ਤੜਫਾਇਆ, ਸਾਡੇ ਰਾਖਵਾਂਕਰਨ ਤੇ ਹਮਲਾ ਕੀਤਾ ਹੈ। ਸੋ ਸਾਰੇ ਸਾਥੀਆਂ ਨੂੰ, ਚੁਣੇ ਗਏ ਸਾਥੀਆਂ ਨੂੰ ਵਧਾਈ ਹੈ ਔਰ ਮੈਂ ਸੂਬੇਦਾਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਭਵਿੱਖ ਵਿੱਚ ਉਹ ਵੀ ਜਿਹੜੀ ਹੈਗੀ ਹੈ ਨਾਲ ਉਹਨਾਂ ਤੇ ਹੋਰ ਜ਼ਿੰਮੇਵਾਰੀਆਂ ਵੱਡੀਆਂ ਅਸੀਂ ਦੇਵਾਂਗੇ ਇਹਨਾਂ ਨੂੰ, ਸੂਬੇਦਾਰ ਸਾਹਿਬ ਨੂੰ। ਔਰ ਮੈਂ ਪਿੰਡ ਸਦਰਪੁਰ ਦੇ ਬੀਬੀਆਂ, ਮਾਤਾਵਾਂ, ਭੈਣਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਵਾਲੇ ਪਾਸੇ ਪ੍ਰੇਰਿਤ ਕਰੋ, ਸਕੂਲਾਂ 'ਚ ਭੇਜੋ, ਕਾਲਜਾਂ 'ਚ ਭੇਜੋ, ਯੂਨੀਵਰਸਿਟੀਆਂ 'ਚ ਭੇਜੋ। ਤੁਹਾਡੀ ਬਾਂਹ ਫੜਨ ਲਈ ਮੈਂ ਖੜ੍ਹਾ, ਤੁਹਾਡੇ ਬੱਚਿਆਂ ਦੀ ਬਾਂਹ ਫੜਨ ਦੇ ਲਈ ਮੈਂ ਖੜ੍ਹਾ। ਕਿਹੜੇ ਬੱਚੇ ਨੇ ਐਜੂਕੇਸ਼ਨ ਦੇ ਲਈ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਜਦੋਂ ਮਰਜ਼ੀ ਸਾਡੀ ਟੀਮ ਨਾਲ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸੋ ਸਾਰੇ ਸਾਥੀ, ਜਿਸ ਤਰ੍ਹਾਂ ਬਾਬਾ ਸਾਹਿਬ ਨੇ ਕਿਹਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ, ਆਪਾਂ ਨੇ ਪੜ੍ਹਨਾ ਵੀ ਹੈ ਔਰ ਆਪਾਂ ਨੇ ਇਕੱਠੇ ਵੀ ਹੋਣਾ ਹੈ ਔਰ ਫਿਰ ਉਸ ਤੋਂ ਬਾਅਦ ਆਪਾਂ ਸੰਘਰਸ਼ ਵਾਲੇ ਪਾਸੇ ਵੀ ਆਪਣੇ ਹੱਕਾਂ ਲਈ ਤੁਰਨਾ ਹੈ। ਸੋ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਉੱਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।